ਗੁਰਮੁਖੋ, ਜੇ ਕਿਸੇ ਕਾਰਨ ਕਰਕੇ ਸਾਡੇ ਨਿੱਤਨੇਮ ਦੇ ਵਿੱਚ ਵਿਘਨ ਪੈ ਜੇ, ਨਾਂਗਾ ਪੈ ਜੇ, ਫਿਰ ਸਾਨੂੰ ਕੀ ਕਰਨਾ ਚਾਹੀਦਾ, ਇਹਦੇ ਬਾਰੇ ਵਿਚਾਰ ਹੈ। ਜਿਹੜਾ ਮਹਾਂਪੁਰਸ਼ਾਂ ਦਾ ਜੀਵਨ ਹੁੰਦਾ ਉਹ ਸਾਡੇ ਵਾਸਤੇ ਚਾਨਣ ਮੁਨਾਰਾ ਹੁੰਦਾ ਹੈ। Sant Baba Harnam Singh Ji Rampur ਖੇੜੇ ਵਾਲੇ ਮਹਾਂਪੁਰਸ਼ਾਂ ਦੀ ਸੇਵਾ ਵਿੱਚ ਸੰਤ ਸੇਵਾ ਸਿੰਘ ਰਿਹਾ ਕਰਦੇ ਸੀ ਤੇ ਉਹਨਾਂ ਦੇ ਨਿੱਤਨੇਮ ਦੇ ਵਿੱਚ ਵਿਘਨ ਪੈ ਗਿਆ, ਨਾਂਗਾ ਪੈ ਗਿਆ ਤੇ ਉਹ ਜਦੋਂ ਅਗਲੇ ਦਿਨ ਮਹਾਂਪੁਰਸ਼ਾਂ ਦੇ ਕੋਲ ਗਏ ਤੇ ਕਹਿਣ ਲੱਗੇ ਜੀ ਨਿੱਤਨੇਮ 'ਚ ਵਿਘਨ ਪੈ ਗਿਆ। ਤੇ ਬਾਬਾ ਹਰਨਾਮ ਸਿੰਘ ਕਹਿਣ ਲੱਗੇ ਫਿਰ ਕੀ ਹੋ ਗਿਆ, ਜੇ ਨਿੱਤਨੇਮ ਰਹਿ ਗਿਆ, ਕੱਲ੍ਹ ਰਹਿ ਗਿਆ, ਨਹੀਂ ਹੋਇਆ, ਅੱਜ ਡਬਲ ਕਰ ਲੈ, ਅੱਜ ਦੋ ਵਾਰ ਕਰ ਲੈ। ਭਾਵ ਉਹਨਾਂ ਨੇ ਸਮਝਾਇਆ ਜੇ ਕਿਤੇ ਕਿਸੇ ਕਾਰਨ ਵਸ਼ ਨਿੱਤਨੇਮ ਰਹਿ ਜੇ ਤਾਂ ਉਹਨੂੰ ਇਹ ਨਹੀਂ ਹੈ ਵੀ ਛੱਡ ਹੀ ਦਿਓ ਬਿਲਕੁਲ ਵੀ, ਚਲੋ ਦਿਨ ਗਿਆ ਤੇ ਬਾਤ ਗਈ, ਅਗਲੇ ਦਿਨ ਦੋ ਵਾਰ ਕਰ ਲੈਣਾ ਚਾਹੀਦਾ, ਦੁੱਗਣਾ ਕਰ ਲੈਣਾ ਚਾਹੀਦਾ। ਕਈ ਗੁਰਮੁਖ ਪਿਆਰੇ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਨੂੰ ਗੁਰਬਾਣੀ ਨਾਲ ਪਿਆਰ ਹੈ, ਆਪਣੇ ਨਿੱਤਨੇਮ ਦਾ ਬਹੁਤ ਖਿਆਲ ਰਹਿੰਦਾ ਹੈ, ਉਹ ਛੇ ਛੇ ਦਿਨ ਕੰਮ ਕਰਦੇ, ਸੱਤਵੇਂ ਦਿਨ ਵਿਹਲੇ ਹੁੰਦੇ ਆ। ਤਾਂ ਫਿਰ ਉਹ ਸੱਤਵੇਂ ਦਿਨ ਛੇ ਛੇ ਦਿਨ ਦਾ ਨਿੱਤਨੇਮ ਐਡਵਾਂਸ ਦੇ ਵਿੱਚ ਵੀ ਕਰਕੇ ਰੱਖਦੇ ਆ ਵੀ ਪਤਾ ਨਹੀਂ ਸਮਾਂ ਮਿਲਣਾ, ਪਤਾ ਨਹੀਂ ਨਹੀਂ ਮਿਲਣਾ। ਸੋ ਇਹ ਗੱਲ ਹੁੰਦੀ ਹੈ, ਜਿਨ੍ਹਾਂ ਨੇ ਨਿੱਤਨੇਮ ਕਰਨਾ ਹੈ ਉਹ ਫਿਰ ਕੋਈ ਆਨਾ ਬਹਾਨਾ ਨਹੀਂ ਰਹਿਣ ਦਿੰਦੇ, ਉਹ ਗੁਰੂ ਨਾਲ ਆਪਣੀ ਪ੍ਰੀਤ ਨਿਭਾਉਂਦੇ ਆ। ਬਾਬਾ ਹਰਨਾਮ ਸਿੰਘ ਜੀ ਦੇ ਜੀਵਨ 'ਚ ਇੱਕ ਹੋਰ ਗੱਲ ਆਉਂਦੀ ਹੈ। ਦਸ਼ਮੇਸ਼ ਪਿਤਾ ਦੇ ਉਹਨਾਂ ਨੂੰ ਦਰਸ਼ਨ ਹੋਏ, ਸਿੰਘ ਨੇ ਆ ਕੇ ਮੋਟਰ ਤੇ ਸੁੱਤੇ ਪਿਆਂ ਨੂੰ ਠਾਲਿਆ। ਇੱਕ ਸ਼ਹੀਦ ਸਿੰਘ ਨੇ ਆ ਕੇ ਵੀ ਸਾਵਧਾਨ ਹੋ ਜਾਓ, ਦਸਮ ਪਾਤਸ਼ਾਹ ਦਰਸ਼ਨ ਦੇਣ ਆ ਰਹੇ ਆ। ਤੇ ਮਹਾਂਪੁਰਸ਼ ਕਹਿੰਦੇ ਮੈਂ ਬਾਹਰ ਖੜ੍ਹ ਗਿਆ ਮੋਟਰ ਤੋਂ, ਸਿੰਘ ਨਾਲ ਖਲੋਤਾ, ਅਚਾਨਕ ਪ੍ਰਕਾਸ਼ ਹੋਇਆ, ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋਏ, ਦਰਸ਼ਨ ਦੇ ਕੇ ਸਤਿਗੁਰੂ ਅਲੋਪ ਹੋ ਗਏ। ਮਹਾਂਪੁਰਸ਼ ਸਿੰਘ ਨੂੰ ਕਹਿਣ ਲੱਗੇ ਵੀ ਸੱਚੇ ਪਾਤਸ਼ਾਹ ਮੈਨੂੰ ਦਰਸ਼ਨ ਦੇਣ ਆਏ ਸੀ। ਉਹ ਕਹਿੰਦੇ ਹਾਂ, ਤੁਹਾਡੀ ਭਜਨ ਬੰਦਗੀ ਤੋਂ ਖੁਸ਼ ਹੋ ਕੇ ਦਰਸ਼ਨ ਦੇਣ ਆਏ। ਕਹਿੰਦੇ ਬਚਨ ਤਾਂ ਕੋਈ ਕੀਤਾ ਨਹੀਂ ਉਹਨਾਂ ਨੇ, ਕੋਈ ਗੱਲ ਨਹੀਂ ਕੀਤੀ ਮੇਰੇ ਨਾਲ, ਆ ਦਰਸ਼ਨ ਦੇਣ ਵੀ ਆਏ, ਮਹਾਰਾਜ ਚੁੱਪ ਕਰਕੇ ਦਰਸ਼ਨ ਦੇ ਕੇ ਚਲੇ ਗਏ। ਉਹ ਸ਼ਹੀਦ ਸਿੰਘ ਕਹਿਣ ਲੱਗਿਆ, ਕਹਿੰਦਾ ਮਹਾਂਪੁਰਸ਼ੋ ਤੁਸੀਂ ਬਾਣੀ ਬਹੁਤ ਪੜ੍ਹਦੇ ਹੋ, ਦਿਨ ਰਾਤ ਭਜਨ ਕਰਦੇ ਹੋ, ਪਰ ਤੁਸੀਂ ਜਾਪ ਸਾਹਿਬ ਛੱਡ ਦਿੰਦੇ ਹੋ, ਜਾਪ ਸਾਹਿਬ ਨਹੀਂ ਕਰਦੇ, ਤਾਂ ਕਰਕੇ ਮਹਾਰਾਜ ਨੇ ਤੁਹਾਨੂੰ ਬੁਲਾਇਆ ਨਹੀਂ, ਗੱਲ ਨਹੀਂ ਕੀਤੀ। ਮਹਾਂਪੁਰਸ਼ ਕਹਿੰਦੇ ਮੈਂ ਜਾਪ ਸਾਹਿਬ ਨਹੀਂ ਸੀ ਪੜ੍ਹਦਾ ਕਿਉਂਕਿ ਮੈਨੂੰ ਔਖਾ ਲੱਗਦਾ ਸੀ ਪੜ੍ਹਨਾ। ਤੇ ਕਹਿੰਦੇ ਉਸ ਦਿਨ ਤੋਂ ਬਾਅਦ ਕਹਿੰਦੇ ਮੈਂ ਔਖੇ ਸੌਖੇ ਚਾਹੇ ਦੋ ਘੰਟੇ ਲੱਗ ਜਾਣ, ਪਰ ਜਾਪ ਸਾਹਿਬ ਆਪਣੇ ਨਿੱਤਨੇਮ ਦੇ ਵਿੱਚ ਸ਼ਾਮਲ ਕਰ ਲਿਆ, ਪੂਰਾ ਕਰਨਾ ਨਿੱਤਨੇਮ ਨੂੰ। ਫਿਰ ਮਹਾਰਾਜ ਸਾਹਿਬ ਦੇ ਅਨੇਕਾਂ ਵਾਰ ਕਹਿੰਦੇ ਦਰਸ਼ਨ ਪ੍ਰਾਪਤ ਹੋਏ। ਸੋ ਕਹਿਣ ਤੋਂ ਭਾਵ ਗੁਰੂ ਸਾਹਿਬ ਆਪਣੇ ਸਿੱਖ ਦੇ ਨਿੱਤਨੇਮ ਦਾ ਬਹੁਤ ਖਿਆਲ ਕਰਦੇ ਆ ਵੀ ਇਹ ਨਿਤਨੇਮੀ ਹੈ ਜਾਂ ਨਹੀਂ ਹੈ। ਨਿੱਤਨੇਮ ਨਾਮ ਰੰਗੀਆਂ ਰੂਹਾਂ ਦੀ ਰੂਹ ਦੀ ਖੁਰਾਕ ਹੁੰਦੀ ਹੈ।
ਲਾਂਭਾ ਲਾਉਣਾ ਨਹੀਂ ਹੁੰਦਾ। ਨਿੱਤਨੇਮ ਤੋਂ ਬਗੈਰ ਉਹਨਾਂ ਨੂੰ ਰੋਟੀ ਹਜ਼ਮ ਨਹੀਂ ਹੁੰਦੀ, ਰੋਟੀ ਸਵਾਦ ਨਹੀਂ ਲੱਗਦੀ, ਦਿਨ ਚੰਗਾ ਨਹੀਂ ਲੱਗਦਾ, ਰਾਤ ਨਹੀਂ ਲੰਘਦੀ ਜੇ ਨਿੱਤਨੇਮ ਨਾ ਹੋਵੇ। ਗੁਰੂ ਸਾਹਿਬ ਦੇ ਦਰਸ਼ਨ ਔਰ ਨਿੱਤਨੇਮ ਇਹ ਗੁਰਮੁਖਾਂ ਦੀ, ਮਹਾਂਪੁਰਸ਼ਾਂ ਦੀ ਰੂਹ ਦੀ ਖੁਰਾਕ ਹੋਇਆ ਕਰਦੇ ਆ। ਬਾਬਾ ਜੀ ਹਰਨਾਮ ਸਿੰਘ ਰਾਮਪੁਰ ਖੇੜੇ ਵਾਲਿਆਂ ਨੇ ਤਾਂ ਇੱਥੋਂ ਤੱਕ ਬਚਨ ਕੀਤਾ, ਉਹ ਕਹਿੰਦੇ ਭਾਈ ਮੈਂ ਬਾਰਾਂ ਦਸ ਬਾਰਾਂ ਸਾਲ ਦੀ ਉਮਰ 'ਚ ਜਦੋਂ ਅੰਮ੍ਰਿਤ ਛਕਿਆ ਤੇ ਜਦੋਂ ਗਿਆਨ ਦੀ ਪ੍ਰਾਪਤੀ ਹੋਈ ਤਾਂ ਅਸੀਂ ਆਪਣੇ ਜਨਮ ਤੋਂ ਲੈ ਕੇ ਵੀ ਜਿਹੜਾ ਬਾਰਾਂ ਤੇਰਾਂ ਸਾਲ ਤੱਕ ਦਾ ਨਿੱਤਨੇਮ ਸਾਡਾ ਨਹੀਂ ਹੋਇਆ ਸੀ ਨਾ, ਕਹਿੰਦੇ ਉਹ ਵੀ ਕਹਿੰਦੇ ਅਸੀਂ ਆਪਣੇ ਨਿੱਤਨੇਮ ਨਾਲ ਡਬਲ ਕਰ ਕਰਕੇ ਨਿੱਤਨੇਮ ਪੂਰਾ ਕੀਤਾ, ਵੀ ਜ਼ਿੰਦਗੀ ਦਾ ਕੋਈ ਦਿਨ ਐਸਾ ਨਾ ਹੋਵੇ ਮੇਰੇ ਜੀਵਨ ਦਾ ਜਿਸ ਦਿਨ ਨਿੱਤਨੇਮ ਨਾ ਹੋਇਆ ਹੋਵੇ। ਸੋ ਇੰਨਾ ਖਿਆਲ ਗੁਰਮੁਖ ਪਿਆਰੇ ਰੱਬ ਦੇ ਪਿਆਰੇ ਰੱਖਦੇ ਆ ਭਾਈ, ਜਿਨ੍ਹਾਂ ਨੇ ਗੁਰੂ ਦੀ ਪ੍ਰੀਤ ਨੂੰ ਮੁੱਖ ਰੱਖਣਾ, ਗੁਰੂ ਦੀ ਖੁਸ਼ੀ ਨੂੰ ਮੁੱਖ ਰੱਖਣਾ, ਆਪਣੇ ਸੁੱਖ ਨੂੰ, ਆਪਣੇ ਆਲਸ ਨੂੰ, ਆਪਣੇ ਜਿਹੜੇ ਕੰਮਕਾਰ ਹੈ ਇਹਨਾਂ ਨੂੰ ਨਿੱਤਨੇਮ ਤੋਂ ਵੱਧ ਤਰਜੀਹ ਨਹੀਂ ਦਿੰਦੇ, ਗੁਰੂ ਦੇ ਹੁਕਮ ਨੂੰ ਪਹਿਲ ਦਿੰਦੇ ਆ। ਨਿੱਤਨੇਮ ਗੁਰੂ ਦਾ ਹੁਕਮ ਹੈ।